ਜਿੱਦਾਂ ਮੈਂ ਆਪਣੇ ਆਪ ਨੂੰ ਪੰਜ ਸਾਲ ਬੈੱਡ ਤੇ ਵੇਖਿਆ ਹੈਗਾ, ਪੰਜ ਸਾਲ ਬੈੱਡ ਤੇ ਵੇਖਣ ਤੋਂ ਬਾਅਦ ਮੈਨੂੰ ਪਤਾ ਲੱਗਾ ਵੀ ਮੈਂ ਇਹਦੇ ਵਿੱਚ ਕਰ ਮੈਂ ਕੀ ਨਹੀਂ ਕਰ ਸਕਦਾ। ਮੇਰੇ ਉਸਤਾਦ ਨੇ ਮੈਨੂੰ ਮੋਟੀਵੇਟ ਕੀਤਾ ਵੀ ਤੂੰ ਸਾਰਾ ਕੁਝ ਕਰ ਸਕਦਾ।
ਜਦੋਂ ਮੇਰੇ ਕੋਲ ਆਏ ਤੇ ਮੈਂ ਇਹਨਾਂ ਨੂੰ ਹੌਸਲਾ ਦਿੱਤਾ ਕਿ ਆਪਾਂ ਇਸ ਤਰ੍ਹਾਂ ਕਰ ਸਕਦੇ ਹਾਂ ਕੰਪੀਟੀਸ਼ਨ ਦੀ ਵਗੈਰਾ ਫਿਰ ਦੁਬਾਰਾ।
ਥੋੜ੍ਹੀ ਥੋੜ੍ਹੀ ਐਕਸਾ ਐਕਸਰਸਾਈਜ਼ ਲਾਉਣੀ ਸਟਾਰਟ ਕੀਤੀ ਤੇ ਅੱਜ ਮੈਂ ਕੰਪੀਟੀਸ਼ਨ ਖੇਡ ਰਿਹਾ ਹਾਂ।
ਕੰਪੀਟੀਸ਼ਨ ਜਦੋਂ ਕਰਦਾ ਵਾ, ਇਹਦੀ ਵੱਖਰੀ ਪਹਿਚਾਣ ਬਣ ਗਈ ਆ ਸਟੇਜ ਦੇ ਉੱਤੇ।
ਕੌਣ ਕੀ ਨਹੀਂ ਕਰ ਸਕਦਾ, ਇਹ ਨਹੀਂ ਤਾਂ ਆਪਾਂ ਅੱਜ ਬੈੱਡ ਤੇ ਬਹਿ ਗਏ ਹਾਂ ਤੇ ਆਪਾਂ ਕੁਝ ਨਹੀਂ ਕਰ ਸਕਦੇ।
ਗਰੀਬ ਘਰ ਤੋਂ ਆ, ਬਾਕੀ ਇਹ ਥੋੜ੍ਹੀ ਬਹੁਤੀ ਗਰੋਸਰੀ ਦੀ ਦੁਕਾਨ ਕਰਦੇ ਆ, ਕਿਉਂਕਿ ਚੱਲਿਆ ਫਿਰਿਆ ਜਾਂਦਾ ਨਹੀਂ, ਵੀਲ ਚੇਅਰ 'ਤੇ ਰਹਿੰਦੇ ਆ ਇਹ। ਅਤੇ ਜਿੰਨਾ ਹੋ ਸਕਦਾ ਸਾਡੇ ਕੋਲ ਮਦਦ ਕਰਦੇ ਆ ਇਹਨੂੰ, ਜਿਵੇਂ ਹਰ ਕੰਪੀਟੀਸ਼ਨ ਦੇ ਵਿੱਚ ਸਪਲੀਮੈਂਟ ਵਗੈਰਾ ਜਾਂ ਚੰਗੀ ਡਾਈਟ ਪ੍ਰਪੇਅਰ ਕਰਵਾਉਂਦੇ ਹਾਂ।
ਜੋ ਹੋਣ ਵਾਲਾ ਸੀ ਉਹ ਹੋ ਗਿਆ, ਅੱਗੇ ਵਧਣਾ ਜਿਹੜਾ ਵਾ ਉਹ ਆਪਣੇ ਦਿਮਾਗ ਦੇ ਵਿੱਚ ਜਜ਼ਬਾ ਹੋਣਾ ਚਾਹੀਦਾ ਵਾ ਤੇ ਜਨੂੰਨ ਹੋਣਾ ਚਾਹੀਦਾ ਵਾ ਤੇ ਆਪਣੇ ਆਪ ਨੂੰ ਮੋਟੀਵੇਟ ਕਰਨ ਤੇ ਅੱਗੇ ਵਧਣ।
ਇਹ ਸਰਕਾਰ ਅਗਾੜੀ ਅਸੀਂ ਅਪੀਲ ਕਰਦੇ ਹਾਂ ਕਿ ਜੇ ਥੋੜ੍ਹਾ ਬਹੁਤ ਸਾਡੀ ਹੈਲਪ ਹੋ ਸਕੇ ਤਾਂ ਅਸੀਂ ਇਹਨੂੰ ਹੋਰ ਬੱਚੇ ਨੂੰ ਅਗਾਂਹ ਵਧੀਆ ਕਰਾਂਗੇ।
ਤੇ ਮੈਂ ਇੱਥੇ ਚੈਂਪੀਅਨ ਹੈਲਥ ਕਲੱਬ ਦਬੁਰਜੀ ਦੇ ਵਿੱਚ ਐਕਸਰਸਾਈਜ਼ ਜਿਹੜੀ ਉਹ ਕਰਦਾ ਹੈਗਾ, ਬਾਡੀ ਬਿਲਡਿੰਗ ਕਰਦਾ ਹੈਗਾ ਉਹਨਾਂ ਵੱਲੋਂ, ਚੈਂਪੀਅਨ ਜਿਮ ਵੱਲੋਂ। ਤੇ ਮੈਂ ਇਸ ਟਾਈਮ ਸ਼ੇਰੂ ਕਲਾਸਿਕ ਜਿਹੜਾ ਖੇਡ ਕੇ ਆਇਆ ਹੈਗਾ, ਸੈਕਿੰਡ ਪਲੇਸ ਆਈ ਮੇਰੀ। ਤੇ ਇਸ ਤੋਂ ਪਹਿਲਾਂ ਹੀ ਮੈਂ ਜਿਹੜਾ ਬਾਡੀ ਬਿਲਡਿੰਗ ਕਰਦਾ ਸੀ ਤੇ ਉਸ ਤੋਂ ਬਾਅਦ ਮੇਰੇ ਸਪਾਈਨ ਦਾ ਐਕਸੀਡੈਂਟ ਹੋਣ ਦੇ ਕਾਰਨ ਮੇਰੇ ਸਪਾਈਨ 'ਤੇ ਸੱਟ ਲੱਗ ਗਈ ਤੇ ਮੈਨੂੰ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਪਾਈਨ ਦੀ ਇੰਜਰੀ ਹੋਈ ਮੇਰੀ। ਉਸ ਤੋਂ ਬਾਅਦ ਮੈਂ ਚਾਰ ਪੰਜ ਸਾਲ ਜਿਹੜਾ ਬੈੱਡ 'ਤੇ ਰਿਹਾ ਤੇ ਉਸ ਤੋਂ ਬਾਅਦ ਮੈਂ ਆਪਣੇ ਆਪ ਨੂੰ ਫੇਰ ਮੋਟੀਵੇਟ ਕੀਤਾ ਹੈਗਾ ਤੇ ਐਕਸਰਸਾਈਜ਼ ਲਾਉਣੀ ਸ਼ੁਰੂ ਕੀਤੀ ਤੇ ਭਾਜੀ ਭੁਪਿੰਦਰ ਹੁਣੀ ਮੇਰੇ ਮੇਰੇ ਨਾਲ ਸਪੋਰਟ ਕੀਤੀ, ਜਿਨ੍ਹਾਂ ਮੈਨੂੰ ਐਕਸਰਸਾਈਜ਼ ਲਵਾਈ ਤੇ ਉਸ ਤੋਂ ਬਾਅਦ ਮੈਂ ਫੇਰ ਕੰਪੀਟੀਸ਼ਨ ਖੇਡਣੇ ਜਿਹੜੇ ਉਹ ਸ਼ੁਰੂ ਕੀਤੇ ਤੇ ਫਿਰ ਮਿਸਟਰ ਪੰਜਾਬ ਖੇਡਿਆ, ਮਿਸਟਰ ਨਾਰਥ ਇੰਡੀਆ ਖੇਡਿਆ ਹੈਗਾ ਤੇ ਹੁਣ ਮੈਂ ਸ਼ੇਰੂ ਕਲਾਸਿਕ ਖੇਡ ਕੇ ਆਇਆ, ਜਿਹਦੇ ਵਿੱਚ ਮੈਨੂੰ ਸੈਕਿੰਡ ਪਲੇਸ ਆਈ ਹੈਗੀ ਆ। ਤੇ ਅੱਗੇ ਮੈਂ ਜਿਹੜਾ ਵਾ ਸ਼ੇਰੂ ਕਲਾਸਿਕ ਦਾ ਇੱਕ ਮਿਸਟਰ ਓਲੰਪੀਆ ਹੋਣਾ ਹੈਗਾ ਵਾ, I B B F pro card ਜਿਹਦੇ ਵਿੱਚ ਮਿਲਦਾ ਹੈਗਾ ਵਾ, ਉਹ ਖੇਡਣਾ ਚਾਹੁੰਦਾ ਵਾਂ। ਤੇ ਅਜੇ ਤੱਕ ਮੈਨੂੰ ਕੋਈ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਮਿਲੀ ਤੇ ਮੈਂ ਚਾਹੁੰਦਾ ਵੀ ਮੈਂ ਇਸੇ ਤਰ੍ਹਾਂ ਆਪਣੀ ਜਿਹੜੀ ਖੇਡ ਉਹਨੂੰ ਬਰਕਰਾਰ ਰੱਖਾਂ, ਆਪਣੇ ਆਪ ਨੂੰ ਮੋਟੀਵੇਟ ਰੱਖਾਂ ਤੇ ਹੋਰਨਾਂ ਨੂੰ ਵੀ ਪ੍ਰੇਰਿਤ ਕਰਦਾ ਰਵਾਂ। ਇਸੇ ਤਰ੍ਹਾਂ ਮੈਨੂੰ ਵੇਖ ਕੇ ਜਿਹੜੇ ਪ੍ਰੇਰਿਤ ਹੁੰਦੇ ਰਹਿਣ ਤੇ ਮੈਂ ਚਾਹੁੰਦਾ ਵੀ ਸਰਕਾਰ ਕੁਝ ਮੇਰੀ ਹੈਲਪ ਕਰੇ ਜਿਹਦੇ ਨਾਲ ਮੈਂ ਅੱਗੇ ਵਧਾਂ।
ਕਿਹੋ ਜਿਹੀ ਹੈਲਪ ਚਾਹੁੰਦੇ ਤੁਸੀਂ? ਕਿੰਨਾ ਪੜ੍ਹੇ, ਕੋਈ ਨੌਕਰੀ ਵਗੈਰਾ ਕੁਝ ਮਿਲੀ ਸਰਕਾਰ ਵੱਲੋਂ?
ਮੈਨੂੰ ਸਰਕਾਰ ਵੱਲੋਂ ਇਸ ਟਾਈਮ 'ਤੇ ਕੋਈ ਨੌਕਰੀ ਨਹੀਂ ਮਿਲੀ। ਮੈਂ ਮਕੈਨੀਕਲ ਇੰਜੀਨੀਅਰਿੰਗ ਕੀਤੀ ਹੈਗੀ ਹੈ ਤੇ ਫੈਮਿਲੀ ਵੀ ਮੇਰੀ ਜਿਹੜੀ ਆ ਮਜ਼ਦੂਰੀ ਕਰਦੇ ਆ, ਕੋਈ ਜ਼ਿਆਦਾ ਹਾਈ ਕਲਾਸ ਦੀ ਫੈਮਿਲੀ ਨਹੀਂ ਹੈਗੀ, ਲੋ ਕਲਾਸ ਦੀ ਫੈਮਿਲੀ ਦੇ ਵਿੱਚ ਹੈਗਾ ਮੈਂ। ਤੇ ਬਸ ਇੰਨਾ ਕਿ ਜਿਹੜੇ ਮੇਰੇ ਮਤਲਬ ਕਿ ਕੋਚ ਸਾਹਿਬ ਆ, ਮੇਰੀ ਸਪੋਰਟ ਕਰਦੇ ਆ, ਤੇ ਅਜੇ ਤੇ ਉਹਨਾਂ ਵੱਲੋਂ ਹੀ ਕੋਈ ਸਪੋਰਟ ਮਿਲਦੀ ਆ ਤੇ ਜਾਂ ਕੋਈ ਯਾਰ ਦੋਸਤ ਜਿਹੜੇ ਹੈਗੇ ਮੇਰੇ ਸਪੋਰਟ ਕਰਦੇ ਹੈਗੇ ਆ। ਤੇ ਮੈਂ ਸਰਕਾਰ ਵੱਲੋਂ ਅਜੇ ਮੈਨੂੰ ਕੋਈ ਹੈਲਪ ਨਹੀਂ ਹੋਈ।
ਸਰ, ਮੇਰਾ ਨਾਮ ਭੁਪਿੰਦਰ ਸਿੰਘ ਆ, ਮੈਂ ਇੱਥੇ ਦਰਬੁਰਜੀ ਅੱਡੇ 'ਤੇ ਚੈਂਪੀਅਨ ਜਿਮ ਚਲਾਉਂਦਾ ਵਾਂ। ਇਹ ਵੀਰ ਜਦੋਂ ਇਤਨਾ ਪੰਜ ਸਾਲ ਤੋਂ ਬੈੱਡ 'ਤੇ ਪਏ ਹੋਏ ਸੀ ਅਤੇ ਮੇਰੇ ਜਾਣ ਪਛਾਣ ਪਹਿਲੋਂ ਵੀ ਲਾਉਂਦੇ ਰਹੇ ਆ ਜਿੰਮ, ਅਤੇ ਜਦੋਂ ਮੇਰੇ ਕੋਲ ਆਏ ਤਾਂ ਮੈਂ ਇਹਨਾਂ ਨੂੰ ਹੌਸਲਾ ਦਿੱਤਾ ਕਿ ਆਪਾਂ ਇਸ ਤਰ੍ਹਾਂ ਕਰ ਸਕਦੇ ਹਾਂ ਕੰਪੀਟੀਸ਼ਨ ਦੀ ਵਗੈਰਾ ਫਿਰ ਦੁਬਾਰਾ। ਉਹਦੇ ਵਿੱਚ ਸਾਨੂੰ ਕੁਛ ਤੰਗੀਆਂ ਵੀ ਆਈਆਂ, ਕੋਈ ਟਾਈਮ ਲੱਗਾ ਦੋ ਚਾਰ ਸਾਲ, ਪਰ ਇਹ ਆ ਕਿ ਅੱਜ ਇਹ ਥੋੜ੍ਹਾ ਆਪਣੇ ਮ- ਵਧੀਆ ਮਕਾਮ 'ਤੇ ਕਾਮਯਾਬ ਹੋ ਗਿਆ ਵਾ ਕਿ ਪਲੇਟਫਾਰਮ 'ਤੇ ਜਾ ਕੇ ਕੰਪੀਟੀਸ਼ਨ ਜਦੋਂ ਕਰਦਾ ਵਾ, ਇਹਦੀ ਵੱਖਰੀ ਪਹਿਚਾਣ ਬਣ ਗਈ ਆ ਸਟੇਜ ਦੇ ਉੱਤੇ, ਇਸ ਕਰਕੇ।
ਕਿੱਦਾਂ ਮਰਜ਼ੀ ਦਾ ਫਿਰ ਖਰਚਾ ਕਿੱਦਾਂ ਚੱਲਦੇ ਘਰੋਂ ਦੇ? ਕਿੰਨੇ ਦੱਸਦੇ ਮੈਂ ਗਰੀਬ ਆ ਘਰੋਂ।
ਖਰਚਾ ਹਾਂਜੀ ਇਹ ਤੇ ਹੈ, ਤੇ ਘਰੇ ਤੇ ਕੁਛ ਵੀ ਨਹੀਂ, ਇਹ ਗਰੀਬ ਘਰ ਤੋਂ ਆ। ਬਾਕੀ ਇਹ ਥੋੜ੍ਹੀ ਬਹੁਤੀ ਗਰੋਸਰੀ ਦੀ ਦੁਕਾਨ ਕਰਦੇ ਆ, ਕਿਉਂਕਿ ਚੱਲਿਆ ਫਿਰਿਆ ਜਾਂਦਾ ਨਹੀਂ, ਵੀਲ ਚੇਅਰ 'ਤੇ ਰਹਿੰਦੇ ਆ ਇਹ। ਅਤੇ ਜਿੰਨਾ ਹੋ ਸਕਦਾ ਸਾਡੇ ਕੋਲ ਮਦਦ ਕਰਦੇ ਆ ਇਹਨੂੰ, ਜਿਵੇਂ ਹੈਲਪ ਕੰਪੀਟੀਸ਼ਨ ਦੇ ਵਿੱਚ ਸਪਲੀਮੈਂਟ ਵਗੈਰਾ ਜਾਂ ਚੰਗੀ ਡਾਈਟ ਪ੍ਰਪੇਅਰ ਕਰਵਾਉਂਦੇ ਹਾਂ, ਜਾਂ ਇਹਨੂੰ ਐਕਸਰਸਾਈਜ਼ ਲਵਾਉਂਦੇ ਹਾਂ ਨਾਲ ਲੈ ਕੇ ਆਪਣੇ, ਅਤੇ ਜਾਂ ਫਿਰ ਜਦੋਂ ਕੰਪੀਟੀਸ਼ਨ 'ਤੇ ਜਾਣਾ ਹੁੰਦਾ ਵਾ ਅਤੇ ਨਾਲ ਹੀ ਜਾ ਕੇ ਅਤੇ ਲੈ ਕੇ ਕਰਵਾ ਕੇ ਆਈਦਾ ਵਾ।
ਕੋਈ ਸਰਕਾਰਾਂ ਕੋ ਵੀ ਲੋਕਾਂ ਕੋ ਸਰਕਾਰਾਂ ਕੋ ਸਮਾਜ ਸੇਵੀਆਂ ਕੋ ਅਪੀਲ ਕਰਦੇ ਹੋ?
ਸਰਕਾਰ ਵੱਲੋਂ ਬੱਚਾ ਪੜ੍ਹਿਆ ਲਿਖਿਆ ਵੀ ਆ, ਐਡੀ ਗੱਲ ਤੇ ਨਹੀਂ ਆ। ਬਾਕੀ ਇਹ ਵਾ ਕਿ ਜੇ ਥੋੜ੍ਹੀ ਬਹੁਤੀ ਸਰਕਾਰ ਸਹੂਲਤ ਦਿੰਦੀ ਆ ਤੇ ਚਲੋ ਉਹਦਾ ਕੁਛ ਚੰਗਾ ਅਗਾਂਹ ਹੋ ਸਕਦਾ ਵਾ, ਜੋਬ ਵਗੈਰਾ ਮਿਲੇ ਜਾਂ ਕੋਈ ਉਹਦੀ ਹੈਲਪ ਹੋਵੇ ਕੁਛ ਤਾਂ।
ਤੁਹਾਨੂੰ ਖੁਸ਼ੀ ਹੈ ਕਿ ਤੁਹਾਡਾ ਮਤਲਬ ਕਿ ਤੁਹਾਡੇ ਚੇਲਾ ਹੈ?
ਹਾਂਜੀ, ਸਾਨੂੰ ਇੰਨਾ ਇੱਥੋਂ ਤੱਕ ਪਹੁੰਚਿਆ ਨੂੰ ਬਹੁਤ ਖੁਸ਼ੀ ਹੈ। ਅਸੀਂ ਅੱਗੇ ਵੀ ਇਹਨੂੰ ਪਹੁੰਚਾਉਣਾ ਚਾਹੁੰਦੇ ਹਾਂ, ਅਗਲਾ ਵੀ ਮੋਟੀਵੇਸ਼ਨ, ਪਰ ਥੋੜ੍ਹਾ ਜ਼ਿਆਦਾ ਇਸ ਕਰਕੇ ਸਰਕਾਰ ਅਗਾੜੀ ਅਸੀਂ ਅਪੀਲ ਕਰਦੇ ਹਾਂ ਕਿ ਜੇ ਥੋੜ੍ਹਾ ਬਹੁਤ ਸਾਡੀ ਹੈਲਪ ਹੋ ਸਕੇ ਤੇ ਅਸੀਂ ਇਹਨੂੰ ਹੋਰ ਬੱਚੇ ਨੂੰ ਅਗਾਂਹ ਵਧੀਆ ਕਰਾਂਗੇ।